Punjab ਦੇ ਵਿੱਚ Wrong Side ਨੂੰ ਲੈ ਕੇ ਕਾਫੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਪੁਲਿਸ ਹੀ ਬਲਕਿ ਜੇਕਰ Wrong Side ਚਲੇ ਤਾਂ ਫਿਰ ਹੋਰ ਕਿਸੇ ਨੂੰ ਕੀ ਕਹਿ ਸਕਦੇ ਹਾਂ। ਇਹ ਹਾਲਾਤ ਨੇ। ਜ਼ੀਰਕਪੁਰ ਅਸੀਂ ਮੌਜੂਦ ਹਾਂ, ਬਿਲਕੁਲ ਫਲਾਈਓਵਰ ਦੇ ਥੱਲੇ, ਜਿੱਥੇ Wrong Side ਤੇ ਬਹੁਤ ਜ਼ਿਆਦਾ ਜਿਹੜੇ ਲੋਕ ਨੇ ਉਹ ਰਿਸਕ ਲੈ ਕੇ ਇੱਥੋਂ ਨਿਕਲਦੇ, ਕਿਉਂਕਿ ਇਹ ਹਾਈਵੇ ਹੈ, ਮੇਨ ਹਾਈਵੇ ਹੈ, ਲੇਕਿਨ ਉਹਦੇ ਬਾਵਜੂਦ ਲੋਕੀ ਨਹੀਂ ਮੰਨਦੇ, Wrong Side ਚੱਲਦੇ ਆ, ਜਿਸ ਕਰਕੇ ਬਹੁਤ ਜ਼ਿਆਦਾ accident ਵੀ ਇਸ ਰੋਡ ਤੇ ਹੁੰਦੇ ਆ। ਅਸੀਂ ਕੋਸ਼ਿਸ਼ ਕੀਤੀ ਹੈ, ਕਾਫੀ ਦੇਰ ਅਸੀਂ ਪੂਰਾ ਦੇਖਿਆ ਇੱਥੇ, ਔਰ ਸਭ ਤੋਂ ਜ਼ਿਆਦਾ ਜੇ ਅਸੀਂ ਗੱਲ ਕਰ ਲਈਏ ਇਸ ਰੋਡ ਤੇ, ਮੇਨ ਹਾਈਵੇ ਤੇ ਲੋਕ Wrong Side ਚੱਲਦੇ ਹੈ। ਇੱਥੋਂ ਕਾਫੀ ਗੱਡੀਆਂ ਇੱਕਦਮ ਤੇਜ਼ ਦੇ ਨਾਲ ਆਉਂਦੀ ਹੈ, ਲੇਕਿਨ ਉਸ ਪਾਸੇ ਤੋਂ ਜਿਹੜੇ ਬਾਈਕ ਸਵਾਰ ਨੇ ਜਾਂ ਗੱਡੀਆਂ ਨੇ ਉਹ ਕਾਫੀ ਜ਼ਿਆਦਾ ਜਿਹੜੇ ਹੈ ਉਹ ਕਰਦੇ। ਹਾਲਾਂਕਿ ਪੁਲਿਸ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਹੈ ਕਿ ਇੱਕ ਦਿਨ ਦੇ ਵਿੱਚ 50 50, 60 60 ਜਿਹੜੇ ਚਲਾਨ ਹੈ ਉਹ ਕੀਤੇ ਜਾਂਦੇ ਨੇ, ਲੇਕਿਨ ਉਹਦੇ ਬਾਵਜੂਦ ਲੋਕੀ ਨਹੀਂ ਹਟਦੇ। ਲੋਕੀ ਦੀ ਜਿਹੜੇ ਉਹਲੇ ਗੁਰਦਰਸ਼ਨ ਜੀ, ਇੱਕ ਸਵਾਲ ਹੈ, ਕਿਉਂਕਿ Wrong Side ਬਹੁਤ ਅਸੀਂ ਦੇਖ ਰਹੇ ਹਾਂ, ਕਿਸ ਤਰ੍ਹਾਂ ਦੀ ਸਖਤੀ ਕੀਤੀ ਹੋਈ ਹੈ, ਕਿਉਂਕਿ ਹਜੇ ਵੀ Wrong Side ਲੋਕੀ ਹਟਦੇ ਨਹੀਂ?
ਅਸੀਂ ਨਾ ਕਾਨੂੰਨੀ ਤੌਰ ਤੇ ਜੋ ਵੀ ਸੀਨੀਅਰ ਅਫਸਰਾਂ ਵੱਲੋਂ ਹਦਾਇਤਾਂ ਨੇ, Wrong Side ਤੇ ਵੱਧ ਤੋਂ ਵੱਧ ਚਲਾਨ ਕਰਦੇ ਆ ਜੀ, ਵਿਦਆਊਟ ਹੈਲਮਟ ਵੀ ਕਰਦੇ ਆ ਔਰ ਜੋ ਵੀ ਅਫਸਰਾਂ ਵੱਲੋਂ ਹੁਕਮ ਆਉਂਦੇ ਆ ਉਹਦੀ ਇਨਬਿਲ ਪਾਲਣਾ ਕੀਤੀ ਜਾਂਦੀ ਹੈ।
ਠੀਕ ਹੈ, ਠੀਕ ਹੈ, ਲੇਕਿਨ ਉਹਦੇ ਬਾਵਜੂਦ ਹਾਲਾਤ ਇਹ ਨੇ ਕਿ ਲੋਕੀ ਹਟਦੇ ਨਹੀਂ।
ਹਾਂਜੀ ਸਰ, ਪਰ ਅਸੀਂ ਵੱਧ ਤੋਂ ਵੱਧ ਜਦ ਤੋਂ ਜ਼ਿਆਦਾ ਕੋਸ਼ਿਸ਼ ਕਰਦੇ ਹਾਂ, ਜਿੰਨਾ ਵੀ ਹੈ ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰਦੇ, Wrong Side ਡਰਾਈਵਿੰਗ ਤੋਂ ਚਲਾਨ ਵੀ ਕਰਦੇ ਹਾਂ, ਜੋ ਵੀ ਸਾਨੂੰ ਹਦਾਇਤ ਹੈ ਉਹਦੇ ਮੁਤਾਬਕ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਹੈ।
ਤੁਸੀਂ ਹੁਣ ਚਲਾਨ ਦਿਖਾ ਰਹੇ ਸੀ ਕੱਲ ਦੇ 44 44 Wrong Side ਦੇ ਸੀਗੇ, ਤੇ ਇਹ ਤੁਸੀਂ ਲੋਕਾਂ ਨੂੰ ਸਮਝਾਉਂਦੇ ਹੋ ਕਿ ਬੜਾ ਰਿਸਕ ਹੈ ਸਰ,
ਹਾਂਜੀ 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 ਸਰ, ਹਾਂਜੀ ਹਾਂਜੀ ਸਰ, ਹਾਂਜੀ Wrong Side ਬਿਲਕੁਲ ਸਮਝਾਉਂਦੇ ਆ ਜੀ ਵੀ ਬਿਲਕੁਲ ਰਿਸਕ ਹੈ, ਆਪਣੀ ਲਾਈਫ ਨਾਲ ਰਿਸਕ ਹੈ ਤੁਹਾਡਾ, ਦੂਜੇ ਦੀ ਲਾਈਫ ਵੀ ਖਤਰੇ 'ਚ ਪਾਈ ਜਾਂਦੀ ਹੈ।
ਕਿਉਂਕਿ ਇਹ ਮੇਨ ਹਾਈਵੇ ਹੈ ਸਰ ਔਰ ਲਗਾਤਾਰ ਟ੍ਰੈਫਿਕ, ਬਹੁਤ ਜ਼ਿਆਦਾ ਟ੍ਰੈਫਿਕ ਹੁੰਦੀ ਹੈ।
ਬਿਲਕੁਲ ਸਰ, ਬਹੁਤ ਰਸ਼ ਹੁੰਦਾ ਸਰ। ਇਹਨਾਂ ਨੂੰ ਬਹੁਤ ਪਿਆਰ ਨਾਲ ਵੀ ਸਮਝਾਉਂਦੇ ਆ ਜੀ, ਚਲਾਨ ਵੀ ਕੀਤੇ ਜਾਂਦੇ ਆ ਵੀ ਕਿਤੇ ਆਪਣੀ ਜਾਨ ਜੋਖਮ 'ਚ ਪਾਉਂਦੇ, ਇੱਕ ਦੂਜੇ ਜਿਹੜਾ ਬੰਦਾ ਸਹੀ ਦਿਸ਼ਾ ਤੋਂ ਆ ਰਿਹਾ ਉਹਦੀ ਵੀ ਜਾਨ ਜੋਖਮ 'ਚ ਪਾਉਂਦੇ।
ਲੇਕਿਨ ਸਰ ਹੁਣ ਤੁਸੀਂ ਖੁਦ ਦੇਖੋ ਕਿ ਜਿਹੜੇ ਬਾਈਕ ਸਵਾਰ ਨੇ ਜਾਂ ਫਿਰ ਇਹ ਬਹੁਤ ਜ਼ਿਆਦਾ ਰਿਸਕ ਲੈਂਦੇ।
ਅਸੀਂ ਸਰ ਪੂਰਾ ਮਤਲਬ ਤਨਦੇਹੀ ਨਾਲ ਜਿੰਨਾ ਵੀ ਡਿਪਾਰਟਮੈਂਟ ਦਾ ਕੰਮ ਆ ਬੜਾ ਤਨਦੇਹੀ ਨਾਲ ਕਰਦੇ ਆ ਤੇ ਨੈਕਸਟ ਵੀ ਪੂਰੀ ਕੋਸ਼ਿਸ਼ ਹੁੰਦੀ ਆ ਲੋਕਾਂ ਨੂੰ ਸਮਝਾਉਣ ਦੀ ਵੀ।
ਠੀਕ ਹੈ, ਤੇ ਕਿੰਨਾ ਕੁ ਸਰ ਚਲਾਨ ਇਹਦਾ ਕਿੰਨਾ ਕੁ ਹੁੰਦਾ, ਕੀ ਫਾਈਨ ਹੁੰਦਾ ਹੈ?
ਸਰ ਇਹਦਾ ਫਾਈਨ ਮੇਰਾ ਖਿਆਲ ਜੀ ਸਮਥਿੰਗ, ਜੇ ਪਹਿਲੇ ਵਾਰੀ 500, ਨੈਕਸਟ 1000, ਇਸ ਤਰ੍ਹਾਂ ਵੱਧਦਾ ਚਲਾ ਜਾਂਦਾ ਜੀ।
1000, 2000, ਕਿੰਨਾ ਕਿਸ ਤਰ੍ਹਾਂ ਦਾ ਹੈਗਾ ਨੈਕਸਟ ਤੇ? ਤੇ ਲੋਕਾਂ ਨੂੰ ਅਵੇਅਰ ਵੀ ਕਰਦੇ ਹੋ ਕਿ ਇਸ ਤਰ੍ਹਾਂ ਦੇ ਜਿਹੜੇ ਬਾਈਕ ਤੇ ਆ ਰਹੇ ਹੈ, ਐਕਟਿਵਾ ਤੇ ਆ ਰਹੇ ਹੈ,
ਅਵੇਅਰ ਵੀ ਕਰਦੇ ਸਰ। ਹਾਂਜੀ ਹਾਂਜੀ ਸਰ, ਇਹਨਾਂ ਨੂੰ ਸਮਝਾਉਂਦੇ ਆ ਜਿਹੜੇ ਘੱਟ ਥੋੜੀ ਏਜ ਬੱਚੇ ਉਹਨਾਂ ਨੂੰ ਸਮਝਾਉਂਦੇ ਆ।
ਤੁਸੀਂ ਕਿਸੇ ਨੂੰ ਰੋਕ ਕੇ ਸਮਝਾਉਣ ਦੀ ਕੋਸ਼ਿਸ਼ ਕਰੋਗੇ? ਕਿਉਂਕਿ ਦੇਖੋ ਇਹ ਤਾਂ ਤੁਹਾਡੇ ਸਾਹਮਣੇ ਹੀ ਚੱਲਦੇ ਨਜ਼ਰ ਆ ਰਹੇ ਨੇ।
ਹਾਂਜੀ ਹਾਂਜੀ, ਸਮਝਾਵਾਂਗੇ। ਹਾਂਜੀ ਬਿਲਕੁਲ ਸਮਝਾਵਾਂਗੇ ਸਰ, ਬਿਲਕੁਲ ਸਮਝਾਵਾਂਗੇ।
ਠੀਕ ਹੈ, ਤਾਂ ਬਿਲਕੁਲ ਦੇਖੋ ਪੁਲਿਸ ਜ਼ਰੂਰ ਕਹਿੰਦੀ ਹੈ ਕਿ Wrong Side ਤੇ ਅਸੀਂ ਲਗਾਤਾਰ ਚਲਾਨ ਕਰੇ, ਲੇਕਿਨ ਕਈ ਲੋਕ ਇਸ ਗੱਲ ਨੂੰ ਨਹੀਂ ਸਮਝਦੇ ਕਿ ਕਿੰਨਾ ਜ਼ਿਆਦਾ ਰਿਸਕ ਲੈਂਦੇ ਨਜ਼ਰ ਆ ਰਹੇ ਨੇ ਜਿਹੜੇ Wrong Side ਚੱਲਦੇ ਹੈ। ਫੋਟੋਆਂ ਵੀ ਉਹਨਾਂ ਦੀ ਖਿੱਚ ਕੇ ਆਨਲਾਈਨ ਚਲਾਨ ਵੀ ਕੀਤੇ ਜਾਂਦੇ ਨੇ, ਲੇਕਿਨ ਉਹਦੇ ਬਾਵਜੂਦ ਜਿਹੜੇ ਲੋਕ ਨੇ ਉਹ ਬਹੁਤ ਜ਼ਿਆਦਾ ਰਿਸਕ ਲੈਂਦੇ ਨਜ਼ਰ ਆਉਂਦੇ ਨੇ, ਕਿਉਂਕਿ ਜੇਕਰ ਕੋਈ Wrong Side ਆ ਰਿਹਾ ਔਰ ਸਾਹਮਣੇ ਗੱਡੀ ਆ ਰਹੀ ਹੈ ਤਾਂ ਬਹੁਤ ਜ਼ਿਆਦਾ ਜਿਹੜਾ ਰਿਸਕ ਹੈ ਉਹ ਜਿਹੜਾ ਹੈਗਾ ਉਹ ਦੇਖਣ ਨੂੰ ਮਿਲਦਾ। ਔਰ ਖਾਸ ਤੌਰ ਤੇ ਜਿਹੜੇ ਇਹ ਜ਼ੀਰਕਪੁਰ ਦਾ ਇਹ ਰੋਡ ਹੈ, ਇੱਥੇ ਬਹੁਤ ਜ਼ਿਆਦਾ ਜਿਹੜਾ Wrong Side ਹੈ ਉਹ ਦੇਖਣ ਨੂੰ ਮਿਲਦੀ ਹੈ। ਹੁਣ ਤੁਸੀਂ ਦੇਖੋ, ਬਾਈਕ ਸਵਾਰ ਇੱਥੇ ਆ ਰਹੇ ਨੇ, ਉਹ ਦੇਖ ਕੇ ਕੈਮਰੇ ਨੂੰ ਅਚਾਨਕ ਉੱਥੋਂ ਹੀ ਮੁੜ ਕੇ ਭੱਜਦੇ ਨਜ਼ਰ ਆ ਰਹੇ ਨੇ। ਲੇਕਿਨ ਤੁਸੀਂ ਦੇਖੋ ਕਿ ਰਿਸਕ ਕਿੰਨਾ ਜ਼ਿਆਦਾ ਹੈ। ਰਿਸਕ ਲੈ ਕੇ ਮੇਨ ਹਾਈਵੇ ਤੇ ਇਸ ਤਰ੍ਹਾਂ ਦੀ ਡਰਾਈਵਿੰਗ ਕਰਨਾ ਬਹੁਤ ਜ਼ਿਆਦਾ, ਹਾਲਾਂਕਿ ਪੁਲਿਸ ਜ਼ਰੂਰ ਇਹ ਦਾਅਵਾ ਕਰਦੀ ਹੈ ਕਿ ਅਸੀਂ ਲਗਾਤਾਰ ਚਲਾਨ ਕਰ ਰਹੇ ਹਾਂ, ਅਸੀਂ ਲਗਾਤਾਰ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ, ਲੇਕਿਨ ਉਹਦੇ ਬਾਵਜੂਦ ਇਸ ਤਰ੍ਹਾਂ ਦੇ, ਹਾਲਾਂਕਿ ਕੈਮਰਾ ਦੇਖ ਕੇ ਹੁਣ ਜ਼ਰੂਰ ਲੋਕ ਮੁੜਦੇ ਨਜ਼ਰ ਆ ਰਹੇ ਨੇ, ਲੋਕ ਪਿੱਛੋਂ ਭੱਜਦੇ ਨਜ਼ਰ ਆ ਰਹੇ ਨੇ, ਲੇਕਿਨ ਹਾਲਾਤ ਇਹ ਨੇ ਕਿ ਲੋਕੀ ਨਹੀਂ ਮੰਨਦੇ, Wrong Side ਆਉਂਦੇ ਆ ਔਰ ਜਿਸ ਕਰਕੇ ਕਾਫੀ accident ਵੀ ਹੁੰਦੇ ਆ, ਕਾਫੀ ਜਿਹੜੀ ਹੈ ਲੋਕਾਂ ਨੂੰ ਵੀ ਸੱਟਾਂ ਆਉਂਦੀ ਹੈ। ਜਿਹੜਾ Wrong Side ਚੱਲ ਰਿਹਾ ਹੈ ਉਸ ਨੂੰ ਤਾਂ ਸੱਟ ਲੱਗ ਰਹੀ ਹੈ, ਲੇਕਿਨ ਜਿਹੜਾ ਸਾਹਮਣੇ ਤੋਂ ਆ ਰਿਹਾ ਹੈ ਉਸ ਨੂੰ ਵੀ ਬਹੁਤ ਕਹਿ ਸਕਦੇ ਹਾਂ ਕਿ ਰਿਸਕ ਹੈ ਉਹ ਦੇਖਣ ਨੂੰ ਮਿਲਦਾ। ਹਾਲਾਂਕਿ ਪੁਲਿਸ ਦਾਅਵਾ ਜ਼ਰੂਰ ਕਰਦੀ ਹੈ ਕਿ ਅਸੀਂ ਲਗਾਤਾਰ ਚਲਾਨ ਕੱਟਦੇ ਹਾਂ, ਲੋਕਾਂ ਨੂੰ ਅਵੇਅਰ ਕਰਦੇ ਹਾਂ, ਲੇਕਿਨ ਲੋਕੀ ਨਹੀਂ ਸਮਝਦੇ।